ਪੀ ਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਇਹ ਮਲਾਜਮਾਂ ਨੂੰ ਸਾਡ ਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋ ਰਾਤੀ ਪਤਨ ਦੀ ਟ੍ਰੇਨ 'ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਦੇ ਮੰਦਰ ਖਾਣਾ ਖੋਣਾ ਖਾ ਕੇ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ ਦੁੱਖ ਸਾਲਦੀ ਸੀ ਬੱਚੇ ਨੇ ਕਿਸੇ ਨਾਲ ਖੇਡਣ ਲੱਪੇ ਇਹ ਹੁਣ ਜਸਟ ਸਾਡੇ ਕੋਲ ਆਏ ਦੇਖਦੇ ਪਤਾ ਕਰਦੇ ਵੀ ਕਿਦਾਂ ਮਾਮਲਾ ਕੀ ਹੈ ਸੀਸੀਟੀਵੀ ਓਥੇ ਚੈੱਕ ਕਰਦੇ ਸੀਡਬੀਸੀ ਆਲਾ ਨੂੰ ਪਤਾ ਕਰਦੇ ਆਂ ਇਹਦੇ ਕਿ ਉੱਦਾਂ ਜਿਹੜੇ ਯਾਤਰੀ ਨਹੀਂ ਇਹਨਾਂ ਨੂੰ ਕੀ ਅਪੀਲ ਲਾ ਕੇ ਪਲੇਟਫਾਰਮਾਂ ਤੇ ਰੈਸਟ ਕਰਨ ਦਿੱਤਾ ਜਾਂਦੇ ਆ ਬਿਲਕੁਲ ਸਹੀ ਆ ਤੁਹਾਡੀ ਗੱਲ ਜੀ ਇੱਕ ਇਹ ਸਟੇਸ਼ਨ ਕੋਈ ਸਰਾਇ ਤਾਂ ਹੈ ਨਹੀਂ ਉਹ ਜੀ ਸਿਰਫ ਆਪਣਾ ਸਫਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ ਜੇ ਇਸ ਤਰ੍ਹਾਂ ਹੀ ਆਪਾਂ ਸਟੇਸ਼ਨਾਂ ਤੇ ਗਾ ਪਾਉਂਦੇ ਰਹੇ ਤਾਂ ਫਿਰ ਆਮ ਪਬਲਿਕ ਦੇ ਜੜਜੜੇ ਨੋਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ ਅਸੀਂ ਆਮ ਅਵੇਅਰ ਦੋ ਤਿੰਨ ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਆ ਵੀ ਸਿਰਫ ਸਟੇਸ਼ਨ ਤੇ ਉਹ ਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ ਨਾ ਕੀ ਰਸਟ ਕਰੋ ਇਥੇ ਆਮ ਕੇ ਦੇਖਿਆ ਗਿਆ ਵੀ ਇਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਰਹਿਣ ਲੱਗ ਪੰਦੇ